ਸਾਹਿਬ ਜੀ ਦੇ ਸਵਾਰੀ ਵਾਲੇ ਘੋੜੇ ਹੈਗੇ ਜੀ। ਇਹ ਤਖਤ ਸੱਚਖੰਡ ਹਜੂਰ ਸਾਹਿਬ ਤੋਂ, ਨੰਦੇੜ ਤੇ ਧਰਤੀ ਤੋਂ ਆਏ ਨੇ ਜੀ ਘੋੜੇ ਇਹ। ਇਹ ਗੁਰੂ ਸਾਹਿਬ ਜੀ ਦੇ ਪੰਜਾਂ ਪਿਆਰੇ ਵਾਲੇ ਘੋੜੇ ਹੈਗੇ ਜੀ। ਇਹ ਜਿਹੜੀ ਆਸਾਮ ਤੋਂ ਪਾਲਕੀ ਸਾਹਿਬ ਆਈ ਹੈ ਜੀ, ਇਹ ਪਾਲਕੀ ਸਾਹਿਬ ਦੇ ਸਤਿਕਾਰ ਵਾਸਤੇ ਘੋੜੇ ਆਏ ਨੇ ਜੀ। ਇਹ ਜਦੋਂ ਪਾਲਕੀ ਸਾਹਿਬ ਚੱਲਦੀ ਹੈ ਤੇ ਇਹਨਾਂ ਨੂੰ ਘੋੜਿਆਂ ਨੂੰ ਸ਼ਿੰਗਾਰ ਕੇ, ਇਹਨਾਂ ਨੂੰ ਸਜਾ ਕੇ ਪਾਲਕੀ ਸਾਹਿਬ ਦੇ ਸਾਹਮਣੇ ਰੱਖਦੇ ਆ ਜੀ। ਇਹ ਜਦੋਂ ਪਾਲਕੀ ਸਾਹਿਬ ਦੇ ਸਾਹਮਣੇ ਗੁਰੂ ਸਾਹਿਬ ਦੇ ਨਗਰ ਕੀਰਤਨ ਵਿੱਚ ਜਾਂਦੇ ਆ ਤੇ ਇਸ ਘੋੜਿਆਂ ਤੇ ਗੁਰੂ ਸਾਹਿਬ ਦੀ ਸਵਾਰੀ ਹੁੰਦੀ ਹੈ। ਜਦੋਂ ਸਵਾਰੀ ਹੁੰਦੀ ਹੈ ਇਸ ਘੋੜਿਆਂ ਤੇ, ਤੇ ਗੁਰੂ ਸਾਹਿਬ ਦੇ ਘੋੜੇ ਦੇ ਇਹ ਪਸੀਨਾ ਪਸੀਨਾ ਹੋ ਜਾਂਦੇ ਜੀ। ਇਹ ਗੁਰੂ ਮਹਾਰਾਜ ਦੇ ਜਦੋਂ ਸਵਾਰੀ ਹੁੰਦੀ ਹੈ, ਇਹ ਮੁੜਕੋ ਮੁੜਕੀ ਹੋ ਜਾਂਦੇ ਆ ਜੀ। ਇਹ ਮਹਾਰਾਜ ਦੇ ਹਜ਼ਰ ਨਜ਼ਰ ਇਹਨਾਂ ਦੇ ਸੰਗ ਰਹਿੰਦੇ ਨੇ ਜੀ। ਜਿਹੜੇ ਨਾਲ ਦੇ ਜਿਹੜੇ ਘੋੜੇ ਹੈਗੇ, ਪੰਜ ਘੋੜੇ ਪੰਜਾਂ ਪਿਆਰਿਆਂ ਵਾਸਤੇ ਜਾਂਦੇ ਹੈਗੇ ਜੀ। ਇਹਨਾਂ ਦੀ ਗੁਪਤ ਸਵਾਰੀ ਹੁੰਦੀ ਹੈ ਜੀ। ਜਿਹੜੇ ਤਖਤ ਸੱਚਖੰਡ ਹਜੂਰ ਸਾਹਿਬ ਘੋੜੇ ਹੈਗੇ ਜੀ, ਇਹ ਉਹਨਾਂ ਦੇ ਗੱਦੀ ਵਾਲੇ ਘੋੜੇ ਹੈਗੇ ਜੀ ਇਹ। ਤੇ ਇੱਥੇ ਆਏ ਨੇ ਜੀ ਇਹ ਮਹਾਰਾਜ ਦੇ, ਤੇ ਸਾਰੀ ਸੰਗਤ ਇਹਨਾਂ ਨੂੰ ਦੇਖ ਕੇ ਸਾਰੇ ਸੰਗਤ ਦਰਸ਼ਨ ਕਰ ਰਹੇ ਨੇ ਜੀ ਤੇ ਗੁਰੂ ਮਹਾਰਾਜ ਦੇ ਨਾਲ ਖੁਸ਼ੀਆਂ ਲੈ ਰਹੇ ਨੇ ਜੀ ਇਹ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਤਿਹਾਸ ਕੀ ਹੈ?
ਇਹ ਗੁਰੂ ਸਾਹਿਬ ਜੀ ਦੇ ਘੋੜੇ ਹੈਗੇ ਜੀ, ਗੱਦੀ ਵਾਲੇ ਘੋੜੇ। ਇਹੀ ਇਤਿਹਾਸ ਹੈਗਾ ਇਹਨਾਂ ਦਾ। ਤੇ ਗੁਰੂ ਮਹਾਰਾਜ ਇਹਨਾਂ ਤੇ ਆਪ ਹਜ਼ਰ ਨਜ਼ਰ ਰਹਿੰਦੇ ਜੀ, ਇਹਨਾਂ ਤੇ ਆਪ ਹਜ਼ਰ ਨਜ਼ਰ ਸਵਾਰ ਹੁੰਦੇ ਜੀ। ਜਦੋਂ ਸਵਾਰੀ ਹੁੰਦੀ ਹੈ ਤੇ ਇਹ ਘੋੜੇ ਆਪਣੇ ਆਪ ਮੁੜਕੋ ਮੁੜਕੀ ਪਸੀਨਾ ਪਸੀਨਾ ਹੋ ਜਾਂਦਾ ਜੀ। ਹਾਂ ਜੀ, ਜਦੋਂ ਸਵਾਰੀ ਹੁੰਦੀ ਹੈ, ਕਦੋਂ ਸਵਾਰੀ ਹੁੰਦੀ ਹੈ? ਜਦੋਂ ਮਹਾਰਾਜ ਦਾ ਪ੍ਰੋਗਰਾਮ ਹੁੰਦਾ, ਨਗਰ ਕੀਰਤਨ ਹੁੰਦਾ, ਕੋਈ ਮੇਲਾ ਹੁੰਦਾ, ਕੋਈ ਤਿਉਹਾਰ ਹੁੰਦਾ, ਤਾਂ ਜਦੋਂ ਇਹਨਾਂ ਨੂੰ ਸ਼ਿੰਗਾਰ ਕੇ ਲੈ ਕੇ ਜਾਂਦੇ ਆ, ਤਾਂ ਜਦੋਂ ਇਹਨਾਂ ਦੇ ਗੁਰੂ ਪਾਤਸ਼ਾਹ ਦੀ ਸਵਾਰੀ ਹੁੰਦੀ ਹੈ, ਤਾਂ ਫਿਰ ਇਹ ਘੋੜੇ ਆਟੋਮੈਟਿਕ ਮੁੜਕੋ ਮੁੜਕੀ ਹੋ ਜਾਂਦੇ ਜੀ। ਵਾਹਿਗੁਰੂ ਜੀ। ਹਾਂਜੀ, ਵਾਹਿਗੁਰੂ ਜੀ।
ये घोड़े जो नांदेड़ साहिब की धरती से यहाँ पहुंचे हैं, ਕੀ ਕਹੋਗੇ?
ਮੈਂ ਕਹਾਂਗੀ ਕਿ ਬਹੁਤ ਬਹੁਤ ਵਿਰਾਸਤ ਦਿੱਤੀ ਹੈ ਸਾਡੇ ਗੁਰੂ ਪਾਤਸ਼ਾਹ ਜੀ ਨੇ ਸਾਨੂੰ। ਮੈਨੂੰ ਬਹੁਤ ਖੁਸ਼ੀ ਹੋਈ ਕਿ ਸਭ ਨੇ ਉਹ ਵਿਰਾਸਤ ਸਾਂਭ ਕੇ ਰੱਖੀ ਹੈ। ਮੈਨੂੰ ਇਹ ਵੀ ਖੁਸ਼ੀ ਹੋਈ ਕਿ ਸਭ ਨੇ ਇਹਨਾਂ ਜਾਨਵਰਾਂ ਨੂੰ ਜਾਨਵਰ ਨਾ ਸਮਝ ਕੇ ਬਹੁਤ ਬਹੁਤ ਪਿਆਰ ਦਿੱਤਾ ਔਰ ਇਹਨੂੰ ਆਪਣੇ ਗੁਰੂ ਸਾਹਿਬ ਜੀ ਦੀ ਵਿਰਾਸਤ ਸਮਝ ਕੇ ਬਹੁਤ ਇੱਜ਼ਤ ਦਿੱਤੀ ਤੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ।
के दर्शन किया है जो हजूर साहिब से आए हैं, ਕੀ ਕਹੋਗੇ?
ਪਹਿਲੇ ਤਾਂ ਫਤਿਹ ਬੁਲਾਵਾਂਗੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਹੁਤ ਵਧੀਆ ਲੱਗਿਆ, ਐਨੀ ਰੂਹ ਖੁਸ਼ ਹੋਈ ਹੈ, ਐਨੀ ਸਾਕਸ਼ਾਤ ਬਾਬਾ ਜੀ ਆਏ ਨੇ ਦਰਸ਼ਨ ਐਨੀ ਦੂਰੋਂ ਚੱਲ ਕੇ। ਅਸੀਂ ਆਪਣਾ ਜੀਵਨ ਸਫਲ ਹੋ ਗਿਆ ਸਾਡਾ, ਸਾਨੂੰ ਬਹੁਤ ਖੁਸ਼ੀ ਹੈਗੀ ਹੈ। ਜਿਹੜੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਨਗਰ ਕੀਰਤਨ 300 ਸਾਲਾ, 350 ਸਾਲਾ ਸ਼ਤਾਬਦੀ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਨਾਈ ਜਾ ਰਹੀ ਹੈ, ਜਿਹੜਾ ਨਗਰ ਕੀਰਤਨ ਅਸਾਮ ਤੋਂ ਚੱਲ ਕਰਕੇ ਅੱਜ ਦਿੱਲੀ ਸੰਗਤਾਂ ਦੇ ਦਰਸ਼ਨ ਵਾਸਤੇ ਪਹੁੰਚਿਆ ਹੈ ਤੇ ਉਹਦੇ ਵਿੱਚ ਮਹਾਰਾਜ ਦੇ ਜੰਗੀ ਘੋੜੇ ਵੀ ਅੱਜ ਜਿਹੜੇ ਨਾਲ ਚੱਲ ਕਰਕੇ ਆਏ ਨੇ, ਸੰਗਤਾਂ ਦਰਸ਼ਨ ਕਰ ਰਹੀਆਂ ਨੇ ਇਹਨਾਂ ਘੋੜਿਆਂ ਦੇ। ਇਹਨਾਂ ਘੋੜਿਆਂ ਦੀ ਜੋ ਕਰਾਮਾਤਾਂ ਨੇ, ਜੋ ਇਹਨਾਂ ਦੇ ਕੌਤਕ ਨੇ, ਉਹ ਦੱਸੇ ਨਹੀਂ ਜਾ ਸਕਦੇ, ਉਹ ਸਿਰਫ ਮਹਿਸੂਸ ਕੀਤੇ ਜਾ ਸਕਦੇ ਕਿ ਇਹ ਅੱਜ ਇਹ ਕਾਠੀ ਹੈਗੀ ਹੈ ਤੇ ਉਸ ਵੇਲੇ ਕੀ ਕਾਠੀ ਹੁੰਦੀ ਹੋਏਗੀ ਘੋੜਿਆਂ ਦੀ। ਤੇ ਸੰਗਤਾਂ ਦਰਸ਼ਨ ਕਰ ਰਹੀਆਂ ਨੇ, ਬੱਚੇ ਪ੍ਰੇਰਿਤ ਹੋ ਰਹੇ ਨੇ, ਬੱਚਿਆਂ ਨੂੰ ਸਿੱਖੀ ਬਾਰੇ ਹੋਰ ਪਤਾ ਲੱਗ ਰਿਹਾ ਕਿ ਮਹਾਰਾਜ ਦਾ ਤੇ ਉਸ ਵੇਲੇ ਦਾ ਕੀ ਜੰਗੀ ਘੋੜੇ ਹੁੰਦੇ ਸੀਗੇ ਤੇ ਸਾਡਾ ਕੀ ਵਿਰਸਾ ਹੈਗਾ।
ਤੇ ਬੱਚੇ ਇਸ ਤੋਂ ਬਹੁਤ ਕੁਝ ਸਿੱਖਣਗੇ ਔਰ ਬਹੁਤ ਕੁਝ ਸਿੱਖਣਾ ਚਾਹੀਦਾ ਵੀ ਹੈ। ਵਾਹਿਗੁਰੂ ਜੀ ਕਾ
ਸਾਹਿਬ ਜੀ ਦੇ ਸਵਾਰੀ ਵਾਲੇ ਘੋੜੇ ਹੈਗੇ ਜੀ ਇਹ। ਤਖਤ ਸੱਚਖੰਡ ਹਜੂਰ ਸਾਹਿਬ ਤੋਂ ਨੰਦੇੜ ਤੇ ਧਰਤੀ ਤੋਂ ਆਏ ਨੇ ਜੀ ਘੋੜੇ ਇਹ। ਇਹ ਗੁਰੂ ਸਾਹਿਬ ਜੀ ਦੇ ਪੰਜਾਂ ਪਿਆਰੇ ਵਾਲੇ ਘੋੜੇ ਹੈਗੇ ਜੀ। ਇਹ ਜਿਹੜੀ ਆਸਾਮ ਤੋਂ ਪਾਲਕੀ ਸਾਹਿਬ ਆਈ ਹੈ ਜੀ, ਇਹ ਪਾਲਕੀ ਸਾਹਿਬ ਦੇ ਸਤਿਕਾਰ ਵਾਸਤੇ ਘੋੜੇ ਆਏ ਨੇ ਜੀ। ਇਹ ਜਦੋਂ ਪਾਲਕੀ ਸਾਹਿਬ ਚੱਲਦੀ ਹੈ ਤੇ ਇਹਨਾਂ ਨੂੰ ਘੋੜਿਆਂ ਨੂੰ ਸ਼ਿੰਗਾਰ ਕੇ, ਇਹਨਾਂ ਨੂੰ ਸਜਾ ਕੇ ਪਾਲਕੀ ਸਾਹਿਬ ਦੇ ਸਾਹਮਣੇ ਰੱਖਦੇ ਆ ਜੀ। ਇਹ ਜਦੋਂ ਪਾਲਕੀ ਸਾਹਿਬ ਦੇ ਸਾਹਮਣੇ ਗੁਰੂ ਸਾਹਿਬ ਦੇ ਨਗਰ ਕੀਰਤਨ ਵਿੱਚ ਜਾਂਦੇ ਆ ਤੇ ਇਸ ਘੋੜਿਆਂ ਤੇ ਗੁਰੂ ਸਾਹਿਬ ਦੀ ਸਵਾਰੀ ਹੁੰਦੀ ਹੈ। ਜਦੋਂ ਸਵਾਰੀ ਹੁੰਦੀ ਹੈ ਇਸ ਘੋੜਿਆਂ ਤੇ, ਤੇ ਗੁਰੂ ਸਾਹਿਬ ਜੀ ਦੇ ਘੋੜੇ ਦੇ ਇਹ ਪਸੀਨਾ ਪਸੀਨਾ ਹੋ ਜਾਂਦੇ ਜੀ। ਇਹ ਗੁਰੂ ਮਹਾਰਾਜ ਦੇ ਜਦੋਂ ਸਵਾਰੀ ਹੁੰਦੀ ਹੈ, ਇਹ ਮੁੜਕੋ ਮੁੜਕੀ ਹੋ ਜਾਂਦੀ ਹੈ ਜੀ। ਇਹ ਮਹਾਰਾਜ ਜੀ ਦੇ ਹਜ਼ਰ ਨਜ਼ਰ ਇਹਨਾਂ ਦੇ ਸੰਗ ਰਹਿੰਦੇ ਨੇ ਜੀ। ਜਿਹੜੇ ਨਾਲ ਦੇ ਜਿਹੜੇ ਘੋੜੇ ਹੈਗੇ, ਪੰਜ ਘੋੜੇ ਪੰਜਾਂ ਪਿਆਰਿਆਂ ਵਾਸਤੇ ਜਾਂਦੇ ਹੈਗੇ ਜੀ। ਇਹਨਾਂ ਦੀ ਗੁਪਤ ਸਵਾਰੀ ਹੁੰਦੀ ਹੈ ਜੀ। ਜਿਹੜੇ ਤਖਤ ਸੱਚਖੰਡ ਹਜੂਰ ਸਾਹਿਬ ਘੋੜੇ ਹੈਗੇ ਜੀ, ਇਹ ਉਹਨਾਂ ਦੇ ਗੱਦੀ ਵਾਲੇ ਘੋੜੇ ਹੈਗੇ ਜੀ ਇਹ। ਤੇ ਇੱਥੇ ਆਏ ਨੇ ਜੀ ਇਹ ਮਹਾਰਾਜ ਜੀ ਦੇ, ਤੇ ਸਾਰੀ ਸੰਗਤ ਇਹਨਾਂ ਨੂੰ ਦੇਖ ਕੇ ਸਾਰੇ ਸੰਗਤ ਦਰਸ਼ਨ ਕਰ ਰਹੇ ਨੇ ਜੀ ਤੇ ਗੁਰੂ ਮਹਾਰਾਜ ਦੇ ਨਾਲ ਖੁਸ਼ੀਆਂ ਲੈ ਰਹੇ ਨੇ ਜੀ ਇਹ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਤਿਹਾਸ ਕੀ ਹੈ?
ਇਹ ਗੁਰੂ ਸਾਹਿਬ ਜੀ ਦੇ ਘੋੜੇ ਹੈਗੇ ਜੀ, ਗੱਦੀ ਵਾਲੇ ਘੋੜੇ। ਇਹੀ ਇਤਿਹਾਸ ਹੈਗਾ ਇਹਨਾਂ ਦਾ। ਤੇ ਗੁਰੂ ਮਹਾਰਾਜ ਇਹਨਾਂ ਤੇ ਆਪ ਹਜ਼ਰ ਨਜ਼ਰ ਰਹਿੰਦੇ ਜੀ, ਇਹਨਾਂ ਤੇ ਆਪ ਹਜ਼ਰ ਨਜ਼ਰ ਸਵਾਰ ਹੁੰਦੇ ਜੀ। ਜਦੋਂ ਸਵਾਰੀ ਹੁੰਦੀ ਹੈ ਤੇ ਇਹ ਘੋੜੇ ਆਪਣੇ ਆਪ ਮੁੜਕੋ ਮੁੜਕੀ ਪਸੀਨਾ ਪਸੀਨਾ ਹੋ ਜਾਂਦਾ ਜੀ। ਹਾਂ ਜੀ, ਜਦੋਂ ਸਵਾਰੀ ਹੁੰਦੀ ਹੈ, ਕਦੋਂ ਸਵਾਰੀ ਹੁੰਦੀ ਹੈ? ਜਦੋਂ ਮਹਾਰਾਜ ਦਾ ਪ੍ਰੋਗਰਾਮ ਹੁੰਦਾ, ਨਗਰ ਕੀਰਤਨ ਹੁੰਦਾ, ਕੋਈ ਮੇਲਾ ਹੁੰਦਾ, ਕੋਈ ਤਿਉਹਾਰ ਹੁੰਦਾ, ਤਾਂ ਜਦੋਂ ਇਹਨਾਂ ਨੂੰ ਸ਼ਿੰਗਾਰ ਕੇ ਲੈ ਕੇ ਜਾਂਦੇ ਆ, ਤਾਂ ਜਦੋਂ ਇਹਨਾਂ ਦੇ ਗੁਰੂ ਪਾਤਸ਼ਾਹ ਦੀ ਸਵਾਰੀ ਹੁੰਦੀ ਹੈ, ਤਾਂ ਫਿਰ ਇਹ ਘੋੜੇ ਆਟੋਮੈਟਿਕ ਮੁੜਕੋ ਮੁੜਕੀ ਹੋ ਜਾਂਦੇ ਜੀ। ਵਾਹਿਗੁਰੂ ਜੀ। ਹਾਂਜੀ, ਵਾਹਿਗੁਰੂ ਜੀ।
ये घोड़े जो नांदेड़ साहिब की धरती से यहाँ पहुंचे हैं, ਕੀ ਕਹੋਗੇ?
ਮੈਂ ਕਹਾਂਗੀ ਕਿ ਬਹੁਤ ਬਹੁਤ ਵਿਰਾਸਤ ਦਿੱਤੀ ਹੈ ਸਾਡੇ ਗੁਰੂ ਪਾਤਸ਼ਾਹ ਜੀ ਨੇ ਸਾਨੂੰ। ਮੈਨੂੰ ਬਹੁਤ ਖੁਸ਼ੀ ਹੋਈ ਕਿ ਸਭ ਨੇ ਉਹ ਵਿਰਾਸਤ ਸਾਂਭ ਕੇ ਰੱਖੀ ਹੈ। ਮੈਨੂੰ ਇਹ ਵੀ ਖੁਸ਼ੀ ਹੋਈ ਕਿ ਸਭ ਨੇ ਇਹਨਾਂ ਜਾਨਵਰਾਂ ਨੂੰ ਜਾਨਵਰ ਨਾ ਸਮਝ ਕੇ ਬਹੁਤ ਬਹੁਤ ਪਿਆਰ ਦਿੱਤਾ ਔਰ ਇਹਨੂੰ ਆਪਣੇ ਗੁਰੂ ਸਾਹਿਬ ਜੀ ਦੀ ਵਿਰਾਸਤ ਸਮਝ ਕੇ ਬਹੁਤ ਇੱਜ਼ਤ ਦਿੱਤੀ ਤੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ।
के दर्शन किया है जो हजूर साहिब से आए हैं, ਕੀ ਕਹੋਗੇ?
ਪਹਿਲੇ ਤਾਂ ਫਤਿਹ ਬੁਲਾਵਾਂਗੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਹੁਤ ਵਧੀਆ ਲੱਗਿਆ, ਐਨੀ ਰੂਹ ਖੁਸ਼ ਹੋਈ ਹੈ, ਐਨੀ ਸਾਕਸ਼ਾਤ ਬਾਬਾ ਜੀ ਆਏ ਨੇ ਧਰਤੀ ਤੇ, ਐਨੀ ਦੂਰੋਂ ਚੱਲ ਕੇ। ਅਸੀਂ ਆਪਣਾ ਜੀਵਨ ਸਫਲ ਹੋ ਗਿਆ ਸਾਡਾ, ਸਾਨੂੰ ਬਹੁਤ ਖੁਸ਼ੀ ਹੈਗੀ ਹੈ। ਜਿਹੜੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਨਗਰ ਕੀਰਤਨ 300 ਸਾਲਾ, 350 ਸਾਲਾ ਸ਼ਤਾਬਦੀ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਨਾਈ ਜਾ ਰਹੀ ਹੈ, ਜਿਹੜਾ ਨਗਰ ਕੀਰਤਨ ਅਸਾਮ ਤੋਂ ਚੱਲ ਕਰਕੇ ਅੱਜ ਦਿੱਲੀ ਸੰਗਤਾਂ ਦੇ ਦਰਸ਼ਨ ਵਾਸਤੇ ਪਹੁੰਚਿਆ ਹੈ ਤੇ ਉਹਦੇ ਵਿੱਚ ਮਹਾਰਾਜ ਦੇ ਜੰਗੀ ਘੋੜੇ ਵੀ ਅੱਜ ਜਿਹੜੇ ਨਾਲ ਚੱਲ ਕਰਕੇ ਆਏ ਨੇ, ਸੰਗਤਾਂ ਦਰਸ਼ਨ ਕਰ ਰਹੀਆਂ ਨੇ ਇਹਨਾਂ ਘੋੜਿਆਂ ਦੇ। ਇਹਨਾਂ ਘੋੜਿਆਂ ਦੀ ਜੋ ਕਰਾਮਾਤਾਂ ਨੇ, ਜੋ ਇਹਨਾਂ ਦੇ ਕੌਤਕ ਨੇ, ਉਹ ਦੱਸੇ ਨਹੀਂ ਜਾ ਸਕਦੇ, ਉਹ ਸਿਰਫ ਮਹਿਸੂਸ ਕੀਤੇ ਜਾ ਸਕਦੇ ਕਿ ਇਹ ਅੱਜ ਇਹ ਕਾਠੀ ਹੈਗੀ ਹੈ ਤੇ ਉਸ ਵੇਲੇ ਕੀ ਕਾਠੀ ਹੁੰਦੀ ਹੋਏਗੀ ਘੋੜਿਆਂ ਦੀ। ਤੇ ਸੰਗਤਾਂ ਦਰਸ਼ਨ ਕਰ ਰਹੀਆਂ ਨੇ, ਬੱਚੇ ਪ੍ਰੇਰਿਤ ਹੋ ਰਹੇ ਨੇ, ਬੱਚਿਆਂ ਨੂੰ ਸਿੱਖੀ ਬਾਰੇ ਹੋਰ ਪਤਾ ਲੱਗ ਰਿਹਾ ਕਿ ਮਹਾਰਾਜ ਦਾ ਤੇ ਉਸ ਵੇਲੇ ਦਾ ਕੀ ਜੰਗੀ ਘੋੜੇ ਹੁੰਦੇ ਸੀਗੇ ਤੇ ਸਾਡਾ ਕੀ ਵਿਰਸਾ ਹੈਗਾ।
ਤੇ ਬੱਚੇ ਇਸ ਤੋਂ ਬਹੁਤ ਕੁਝ ਸਿੱਖਣਗੇ ਔਰ ਬਹੁਤ ਕੁਝ ਸਿੱਖਣਾ ਚਾਹੀਦਾ ਵੀ ਹੈ। ਵਾਹਿਗੁਰੂ ਜੀ ਕਾ
ਸਾਹਿਬ ਜੀ ਦੇ ਸਵਾਰੀ ਵਾਲੇ ਘੋੜੇ ਹੈਗੇ ਜੀ ਇਹ। ਤਖਤ ਸੱਚਖੰਡ ਹਜੂਰ ਸਾਹਿਬ ਤੋਂ ਨੰਦੇੜ ਤੇ ਧਰਤੀ ਤੋਂ ਆਏ ਨੇ ਜੀ ਘੋੜੇ ਇਹ। ਇਹ ਗੁਰੂ ਸਾਹਿਬ ਜੀ ਦੇ ਪੰਜਾਂ ਪਿਆਰੇ ਵਾਲੇ ਘੋੜੇ ਹੈਗੇ ਜੀ। ਇਹ ਜਿਹੜੀ ਆਸਾਮ ਤੋਂ ਪਾਲਕੀ ਸਾਹਿਬ ਆਈ ਹੈ ਜੀ, ਇਹ ਪਾਲਕੀ ਸਾਹਿਬ ਦੇ ਸਤਿਕਾਰ ਵਾਸਤੇ ਘੋੜੇ ਆਏ ਨੇ ਜੀ। ਇਹ ਜਦੋਂ ਪਾਲਕੀ ਸਾਹਿਬ ਚੱਲਦੀ ਹੈ ਤੇ ਇਹਨਾਂ ਨੂੰ ਘੋੜਿਆਂ ਨੂੰ ਸ਼ਿੰਗਾਰ ਕੇ, ਇਹਨਾਂ ਨੂੰ ਸਜਾ ਕੇ ਪਾਲਕੀ ਸਾਹਿਬ ਦੇ ਸਾਹਮਣੇ ਰੱਖਦੇ ਆ ਜੀ। ਇਹ ਜਦੋਂ ਪਾਲਕੀ ਸਾਹਿਬ ਦੇ ਸਾਹਮਣੇ ਗੁਰੂ ਸਾਹਿਬ ਦੇ ਨਗਰ ਕੀਰਤਨ ਵਿੱਚ ਜਾਂਦੇ ਆ ਤੇ ਇਸ ਘੋੜਿਆਂ ਤੇ ਗੁਰੂ ਸਾਹਿਬ ਦੀ ਸਵਾਰੀ ਹੁੰਦੀ ਹੈ। ਜਦੋਂ ਸਵਾਰੀ ਹੁੰਦੀ ਹੈ ਇਸ ਘੋੜਿਆਂ ਤੇ, ਤੇ ਗੁਰੂ ਸਾਹਿਬ ਦੇ ਘੋੜੇ ਦੇ ਇਹ ਪਸੀਨਾ ਪਸੀਨਾ ਹੋ ਜਾਂਦੇ ਜੀ। ਇਹ ਗੁਰੂ ਮਹਾਰਾਜ ਦੇ ਜਦੋਂ ਸਵਾਰੀ ਹੁੰਦੀ ਹੈ, ਇਹ ਮੁੜਕੋ ਮੁੜਕੀ ਹੋ ਜਾਂਦੇ ਹੈ ਜੀ। ਇਹ ਮਹਾਰਾਜ ਦੇ ਹਜ਼ਰ ਨਜ਼ਰ ਇਹਨਾਂ ਦੇ ਸੰਗ ਰਹਿੰਦੇ ਨੇ ਜੀ। ਜਿਹੜੇ ਨਾਲ ਦੇ ਜਿਹੜੇ ਘੋੜੇ ਹੈਗੇ, ਪੰਜ ਘੋੜੇ ਪੰਜਾਂ ਪਿਆਰਿਆਂ ਵਾਸਤੇ ਜਾਂਦੇ ਹੈਗੇ ਜੀ। ਇਹਨਾਂ ਦੀ ਗੁਪਤ ਸਵਾਰੀ ਹੁੰਦੀ ਹੈ ਜੀ। ਜਿਹੜੇ ਤਖਤ ਸੱਚਖੰਡ ਹਜੂਰ ਸਾਹਿਬ ਘੋੜੇ ਹੈਗੇ ਜੀ, ਇਹ ਉਹਨਾਂ ਦੇ ਗੱਦੀ ਵਾਲੇ ਘੋੜੇ ਹੈਗੇ ਜੀ ਇਹ। ਤੇ ਇੱਥੇ ਆਏ ਨੇ ਜੀ ਇਹ ਮਹਾਰਾਜ ਦੇ, ਤੇ ਸਾਰੀ ਸੰਗਤ ਇਹਨਾਂ ਨੂੰ ਦੇਖ ਕੇ ਸਾਰੇ ਸੰਗਤ ਦਰਸ਼ਨ ਕਰ ਰਹੇ ਨੇ ਜੀ ਤੇ ਗੁਰੂ ਮਹਾਰਾਜ ਦੇ ਨਾਲ ਖੁਸ਼ੀਆਂ ਲੈ ਰਹੇ ਨੇ ਜੀ ਇਹ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਤਿਹਾਸ ਕੀ ਹੈ?
ਇਹ ਗੁਰੂ ਸਾਹਿਬ ਜੀ ਦੇ ਘੋੜੇ ਹੈਗੇ ਜੀ, ਗੱਦੀ ਵਾਲੇ ਘੋੜੇ। ਇਹੀ ਇਤਿਹਾਸ ਹੈਗਾ ਇਹਨਾਂ ਦਾ। ਤੇ ਗੁਰੂ ਮਹਾਰਾਜ ਇਹਨਾਂ ਤੇ ਆਪ ਹਜ਼ਰ ਨਜ਼ਰ ਰਹਿੰਦੇ ਜੀ, ਇਹਨਾਂ ਤੇ ਆਪ ਹਜ਼ਰ ਨਜ਼ਰ ਸਵਾਰ ਹੁੰਦੇ ਜੀ। ਜਦੋਂ ਸਵਾਰੀ ਹੁੰਦੀ ਹੈ ਤੇ ਇਹ ਘੋੜੇ ਆਪਣੇ ਆਪ ਮੁੜਕੋ ਮੁੜਕੀ ਪਸੀਨਾ ਪਸੀਨਾ ਹੋ ਜਾਂਦਾ ਜੀ। ਹਾਂ ਜੀ, ਜਦੋਂ ਸਵਾਰੀ ਹੁੰਦੀ ਹੈ, ਕਦੋਂ ਸਵਾਰੀ ਹੁੰਦੀ ਹੈ? ਜਦੋਂ ਮਹਾਰਾਜ ਦਾ ਪ੍ਰੋਗਰਾਮ ਹੁੰਦਾ, ਨਗਰ ਕੀਰਤਨ ਹੁੰਦਾ, ਕੋਈ ਮੇਲਾ ਹੁੰਦਾ, ਕੋਈ ਤਿਉਹਾਰ ਹੁੰਦਾ, ਤਾਂ ਜਦੋਂ ਇਹਨਾਂ ਨੂੰ ਸ਼ਿੰਗਾਰ ਕੇ ਲੈ ਕੇ ਜਾਂਦੇ ਆ, ਤਾਂ ਜਦੋਂ ਇਹਨਾਂ ਦੇ ਗੁਰੂ ਪਾਤਸ਼ਾਹ ਦੀ ਸਵਾਰੀ ਹੁੰਦੀ ਹੈ, ਤਾਂ ਫਿਰ ਇਹ ਘੋੜੇ ਆਟੋਮੈਟਿਕ ਮੁੜਕੋ ਮੁੜਕੀ ਹੋ ਜਾਂਦੇ ਜੀ। ਵਾਹਿਗੁਰੂ ਜੀ। ਹਾਂਜੀ, ਵਾਹਿਗੁਰੂ ਜੀ।
ये घोड़े जो नांदेड़ साहिब की धरती से यहाँ पहुंचे हैं, ਕੀ ਕਹੋਗੇ?
ਮੈਂ ਕਹਾਂਗੀ ਕਿ ਬਹੁਤ ਬਹੁਤ ਵਿਰਾਸਤ ਦਿੱਤੀ ਹੈ ਸਾਡੇ ਗੁਰੂ ਪਾਤਸ਼ਾਹ ਜੀ ਨੇ ਸਾਨੂੰ। ਮੈਨੂੰ ਬਹੁਤ ਖੁਸ਼ੀ ਹੋਈ ਕਿ ਸਭ ਨੇ ਉਹ ਵਿਰਾਸਤ ਸਾਂਭ ਕੇ ਰੱਖੀ ਹੈ। ਮੈਨੂੰ ਇਹ ਵੀ ਖੁਸ਼ੀ ਹੋਈ ਕਿ ਸਭ ਨੇ ਇਹਨਾਂ ਜਾਨਵਰਾਂ ਨੂੰ ਜਾਨਵਰ ਨਾ ਸਮਝ ਕੇ ਬਹੁਤ ਬਹੁਤ ਪਿਆਰ ਦਿੱਤਾ ਔਰ ਇਹਨੂੰ ਆਪਣੇ ਗੁਰੂ ਸਾਹਿਬ ਜੀ ਦੀ ਵਿਰਾਸਤ ਸਮਝ ਕੇ ਬਹੁਤ ਇੱਜ਼ਤ ਦਿੱਤੀ ਤੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ।
के दर्शन किया है जो हजूर साहिब से आए हैं, ਕੀ ਕਹੋਗੇ?
ਪਹਿਲੇ ਤਾਂ ਫਤਿਹ ਬੁਲਾਵਾਂਗੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਹੁਤ ਵਧੀਆ ਲੱਗਿਆ, ਐਨੀ ਰੂਹ ਖੁਸ਼ ਹੋਈ ਹੈ, ਐਨੀ ਸਾਕਸ਼ਾਤ ਬਾਬਾ ਜੀ ਆਏ ਨੇ ਦਰਸ਼ਨ ਐਨੀ ਦੂਰੋਂ ਚੱਲ ਕੇ। ਅਸੀਂ ਆਪਣਾ ਜੀਵਨ ਸਫਲ ਹੋ ਗਿਆ ਸਾਡਾ, ਸਾਨੂੰ ਬਹੁਤ ਖੁਸ਼ੀ ਹੈਗੀ ਹੈ। ਜਿਹੜੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਨਗਰ ਕੀਰਤਨ 300 ਸਾਲਾ, 350 ਸਾਲਾ ਸ਼ਤਾਬਦੀ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਨਾਈ ਜਾ ਰਹੀ ਹੈ, ਜਿਹੜਾ ਨਗਰ ਕੀਰਤਨ ਅਸਾਮ ਤੋਂ ਚੱਲ ਕਰਕੇ ਅੱਜ ਦਿੱਲੀ ਸੰਗਤਾਂ ਦੇ ਦਰਸ਼ਨ ਵਾਸਤੇ ਪਹੁੰਚਿਆ ਹੈ ਤੇ ਉਹਦੇ ਵਿੱਚ ਮਹਾਰਾਜ ਦੇ ਜੰਗੀ ਘੋੜੇ ਵੀ ਅੱਜ ਜਿਹੜੇ ਨਾਲ ਚੱਲ ਕਰਕੇ ਆਏ ਨੇ, ਸੰਗਤਾਂ ਦਰਸ਼ਨ ਕਰ ਰਹੀਆਂ ਨੇ ਇਹਨਾਂ ਘੋੜਿਆਂ ਦੇ। ਇਹਨਾਂ ਘੋੜਿਆਂ ਦੀ ਜੋ ਕਰਾਮਾਤਾਂ ਨੇ, ਜੋ ਇਹਨਾਂ ਦੇ ਕੌਤਕ ਨੇ, ਉਹ ਦੱਸੇ ਨਹੀਂ ਜਾ ਸਕਦੇ, ਉਹ ਸਿਰਫ ਮਹਿਸੂਸ ਕੀਤੇ ਜਾ ਸਕਦੇ ਕਿ ਇਹ ਅੱਜ ਇਹ ਕਾਠੀ ਹੈਗੀ ਹੈ ਤੇ ਉਸ ਵੇਲੇ ਕੀ ਕਾਠੀ ਹੁੰਦੀ ਹੋਏਗੀ ਘੋੜਿਆਂ ਦੀ। ਤੇ ਸੰਗਤਾਂ ਦਰਸ਼ਨ ਕਰ ਰਹੀਆਂ ਨੇ, ਬੱਚੇ ਪ੍ਰੇਰਿਤ ਹੋ ਰਹੇ ਨੇ, ਬੱਚਿਆਂ ਨੂੰ ਸਿੱਖੀ ਬਾਰੇ ਹੋਰ ਪਤਾ ਲੱਗ ਰਿਹਾ ਕਿ ਮਹਾਰਾਜ ਦਾ ਤੇ ਉਸ ਵੇਲੇ ਦਾ ਕੀ ਜੰਗੀ ਘੋੜੇ ਹੁੰਦੇ ਸੀਗੇ ਤੇ ਸਾਡਾ ਕੀ ਵਿਰਸਾ ਹੈਗਾ।
ਤੇ ਬੱਚੇ ਇਸ ਤੋਂ ਬਹੁਤ ਕੁਝ ਸਿੱਖਣਗੇ ਔਰ ਬਹੁਤ ਕੁਝ ਸਿੱਖਣਾ ਚਾਹੀਦਾ ਵੀ ਹੈ। ਵਾਹਿਗੁਰੂ ਜੀ ਕਾ
ਸਾਹਿਬ ਜੀ ਦੇ ਸਵਾਰੀ ਵਾਲੇ ਘੋੜੇ ਹੈਗੇ ਜੀ ਇਹ। ਤਖਤ ਸੱਚਖੰਡ ਹਜੂਰ ਸਾਹਿਬ ਤੋਂ ਨੰਦੇੜ ਤੇ ਧਰਤੀ ਤੋਂ ਆਏ ਨੇ ਜੀ ਘੋੜੇ ਇਹ। ਇਹ ਗੁਰੂ ਸਾਹਿਬ ਜੀ ਦੇ ਪੰਜਾਂ ਪਿਆਰੇ ਵਾਲੇ ਘੋੜੇ ਹੈਗੇ ਜੀ। ਇਹ ਜਿਹੜੀ ਆਸਾਮ ਤੋਂ ਪਾਲਕੀ ਸਾਹਿਬ ਆਈ ਹੈ ਜੀ, ਇਹ ਪਾਲਕੀ ਸਾਹਿਬ ਦੇ ਸਤਿਕਾਰ ਵਾਸਤੇ ਘੋੜੇ ਆਏ ਨੇ ਜੀ। ਇਹ ਜਦੋਂ ਪਾਲਕੀ ਸਾਹਿਬ ਚੱਲਦੀ ਹੈ ਤੇ ਇਹਨਾਂ ਨੂੰ ਘੋੜਿਆਂ ਨੂੰ ਸ਼ਿੰਗਾਰ ਕੇ, ਇਹਨਾਂ ਨੂੰ ਸਜਾ ਕੇ ਪਾਲਕੀ ਸਾਹਿਬ ਦੇ ਸਾਹਮਣੇ ਰੱਖਦੇ ਆ ਜੀ। ਇਹ ਜਦੋਂ ਪਾਲਕੀ ਸਾਹਿਬ ਦੇ ਸਾਹਮਣੇ ਗੁਰੂ ਸਾਹਿਬ ਦੇ ਨਗਰ ਕੀਰਤਨ ਵਿੱਚ ਜਾਂਦੇ ਆ ਤੇ ਇਸ ਘੋੜਿਆਂ ਤੇ ਗੁਰੂ ਸਾਹਿਬ ਦੀ ਸਵਾਰੀ ਹੁੰਦੀ ਹੈ। ਜਦੋਂ ਸਵਾਰੀ ਹੁੰਦੀ ਹੈ ਇਸ ਘੋੜਿਆਂ ਤੇ, ਤੇ ਗੁਰੂ ਸਾਹਿਬ ਦੇ ਘੋੜੇ ਦੇ ਇਹ ਪਸੀਨਾ ਪਸੀਨਾ ਹੋ ਜਾਂਦੇ ਜੀ। ਇਹ ਗੁਰੂ ਮਹਾਰਾਜ ਦੇ ਜਦੋਂ ਸਵਾਰੀ ਹੁੰਦੀ ਹੈ, ਇਹ ਮੁੜਕੋ ਮੁੜਕੀ ਹੋ ਜਾਂਦੇ ਆ ਜੀ। ਇਹ ਮਹਾਰਾਜ ਦੇ ਹਜ਼ਰ ਨਜ਼ਰ ਇਹਨਾਂ ਦੇ ਸੰਗ ਰਹਿੰਦੇ ਨੇ ਜੀ। ਜਿਹੜੇ ਨਾਲ ਦੇ ਜਿਹੜੇ ਘੋੜੇ ਹੈਗੇ, ਪੰਜ ਘੋੜੇ ਪੰਜਾਂ ਪਿਆਰਿਆਂ ਵਾਸਤੇ ਜਾਂਦੇ ਹੈਗੇ ਜੀ। ਇਹਨਾਂ ਦੀ ਗੁਪਤ ਸਵਾਰੀ ਹੁੰਦੀ ਹੈ ਜੀ। ਜਿਹੜੇ ਤਖਤ ਸੱਚਖੰਡ ਹਜੂਰ ਸਾਹਿਬ ਘੋੜੇ ਹੈਗੇ ਜੀ, ਇਹ ਉਹਨਾਂ ਦੇ ਗੱਦੀ ਵਾਲੇ ਘੋੜੇ ਹੈਗੇ ਜੀ ਇਹ। ਤੇ ਇੱਥੇ ਆਏ ਨੇ ਜੀ ਇਹ ਮਹਾਰਾਜ ਦੇ, ਤੇ ਸਾਰੀ ਸੰਗਤ ਇਹਨਾਂ ਨੂੰ ਦੇਖ ਕੇ ਸਾਰੇ ਸੰਗਤ ਦਰਸ਼ਨ ਕਰ ਰਹੇ ਨੇ ਜੀ ਤੇ ਗੁਰੂ ਮਹਾਰਾਜ ਦੇ ਨਾਲ ਖੁਸ਼ੀਆਂ ਲੈ ਰਹੇ ਨੇ ਜੀ ਇਹ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਤਿਹਾਸ ਕੀ ਹੈ?
ਇਹ ਗੁਰੂ ਸਾਹਿਬ ਜੀ ਦੇ ਘੋੜੇ ਹੈਗੇ ਜੀ, ਗੱਦੀ ਵਾਲੇ ਘੋੜੇ। ਇਹੀ ਇਤਿਹਾਸ ਹੈਗਾ ਇਹਨਾਂ ਦਾ। ਤੇ ਗੁਰੂ ਮਹਾਰਾਜ ਇਹਨਾਂ ਤੇ ਆਪ ਹਜ਼ਰ ਨਜ਼ਰ ਰਹਿੰਦੇ ਜੀ, ਇਹਨਾਂ ਤੇ ਆਪ ਹਜ਼ਰ ਨਜ਼ਰ ਸਵਾਰ ਹੁੰਦੇ ਜੀ। ਜਦੋਂ ਸਵਾਰੀ ਹੁੰਦੀ ਹੈ ਤੇ ਇਹ ਘੋੜੇ ਆਪਣੇ ਆਪ ਮੁੜਕੋ ਮੁੜਕੀ ਪਸੀਨਾ ਪਸੀਨਾ ਹੋ ਜਾਂਦਾ ਜੀ। ਹਾਂ ਜੀ, ਜਦੋਂ ਸਵਾਰੀ ਹੁੰਦੀ ਹੈ, ਕਦੋਂ ਸਵਾਰੀ ਹੁੰਦੀ ਹੈ? ਜਦੋਂ ਮਹਾਰਾਜ ਦਾ ਪ੍ਰੋਗਰਾਮ ਹੁੰਦਾ, ਨਗਰ ਕੀਰਤਨ ਹੁੰਦਾ, ਕੋਈ ਮੇਲਾ ਹੁੰਦਾ, ਕੋਈ ਤਿਉਹਾਰ ਹੁੰਦਾ, ਤਾਂ ਜਦੋਂ ਇਹਨਾਂ ਨੂੰ ਸ਼ਿੰਗਾਰ ਕੇ ਲੈ ਕੇ ਜਾਂਦੇ ਆ, ਤਾਂ ਜਦੋਂ ਇਹਨਾਂ ਦੇ ਗੁਰੂ ਪਾਤਸ਼ਾਹ ਦੀ ਸਵਾਰੀ ਹੁੰਦੀ ਹੈ, ਤਾਂ ਫਿਰ ਇਹ ਘੋੜੇ ਆਟੋਮੈਟਿਕ ਮੁੜਕੋ ਮੁੜਕੀ ਹੋ ਜਾਂਦੇ ਜੀ। ਵਾਹਿਗੁਰੂ ਜੀ। ਹਾਂਜੀ, ਵਾਹਿਗੁਰੂ ਜੀ।
ये घोड़े जो नांदेड़ साहिब की धरती से यहाँ पहुंचे हैं, ਕੀ ਕਹੋਗੇ?
ਮੈਂ ਕਹਾਂਗੀ ਕਿ ਬਹੁਤ ਬਹੁਤ ਵਿਰਾਸਤ ਦਿੱਤੀ ਹੈ ਸਾਡੇ ਗੁਰੂ ਪਾਤਸ਼ਾਹ ਜੀ ਨੇ ਸਾਨੂੰ। ਮੈਨੂੰ ਬਹੁਤ ਖੁਸ਼ੀ ਹੋਈ ਕਿ ਸਭ ਨੇ ਉਹ ਵਿਰਾਸਤ ਸਾਂਭ ਕੇ ਰੱਖੀ ਹੈ। ਮੈਨੂੰ ਇਹ ਵੀ ਖੁਸ਼ੀ ਹੋਈ ਕਿ ਸਭ ਨੇ ਇਹਨਾਂ ਜਾਨਵਰਾਂ ਨੂੰ ਜਾਨਵਰ ਨਾ ਸਮਝ ਕੇ ਬਹੁਤ ਬਹੁਤ ਪਿਆਰ ਦਿੱਤਾ ਔਰ ਇਹਨੂੰ ਆਪਣੇ ਗੁਰੂ ਸਾਹਿਬ ਜੀ ਦੀ ਵਿਰਾਸਤ ਸਮਝ ਕੇ ਬਹੁਤ ਇੱਜ਼ਤ ਦਿੱਤੀ ਤੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ।
के दर्शन किया है जो हजूर साहिब से आए हैं, ਕੀ ਕਹੋਗੇ?
ਪਹਿਲੇ ਤਾਂ ਫਤਿਹ ਬੁਲਾਵਾਂਗੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਹੁਤ ਵਧੀਆ ਲੱਗਿਆ, ਐਨੀ ਰੂਹ ਖੁਸ਼ ਹੋਈ ਹੈ, ਐਨੀ ਸਾਕਸ਼ਾਤ ਬਾਬਾ ਜੀ ਆਏ ਨੇ ਦਰਸ਼ਨ ਕੋਲ, ਐਨੀ ਦੂਰੋਂ ਚੱਲ ਕੇ। ਅਸੀਂ ਆਪਣਾ ਜੀਵਨ ਸਫਲ ਹੋ ਗਿਆ ਸਾਡਾ, ਸਾਨੂੰ ਬਹੁਤ ਖੁਸ਼ੀ ਹੈਗੀ ਹੈ। ਜਿਹੜੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਨਗਰ ਕੀਰਤਨ 300 ਸਾਲਾ, 350 ਸਾਲਾ ਸ਼ਤਾਬਦੀ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਨਾਈ ਜਾ ਰਹੀ ਹੈ, ਜਿਹੜਾ ਨਗਰ ਕੀਰਤਨ ਅਸਾਮ ਤੋਂ ਚੱਲ ਕਰਕੇ ਅੱਜ ਦਿੱਲੀ ਸੰਗਤਾਂ ਦੇ ਦਰਸ਼ਨ ਵਾਸਤੇ ਪਹੁੰਚਿਆ ਹੈ ਤੇ ਉਹਦੇ ਵਿੱਚ ਮਹਾਰਾਜ ਦੇ ਜੰਗੀ ਘੋੜੇ ਵੀ ਅੱਜ ਜਿਹੜੇ ਨਾਲ ਚੱਲ ਕਰਕੇ ਆਏ ਨੇ, ਸੰਗਤਾਂ ਦਰਸ਼ਨ ਕਰ ਰਹੀਆਂ ਨੇ ਇਹਨਾਂ ਘੋੜਿਆਂ ਦੇ। ਇਹਨਾਂ ਘੋੜਿਆਂ ਦੀ ਜੋ ਕਰਾਮਾਤਾਂ ਨੇ, ਜੋ ਇਹਨਾਂ ਦੇ ਕੌਤਕ ਨੇ, ਉਹ ਦੱਸੇ ਨਹੀਂ ਜਾ ਸਕਦੇ, ਉਹ ਸਿਰਫ ਮਹਿਸੂਸ ਕੀਤੇ ਜਾ ਸਕਦੇ ਕਿ ਇਹ ਅੱਜ ਇਹ ਕਾਠੀ ਹੈਗੀ ਹੈ ਤੇ ਉਸ ਵੇਲੇ ਕੀ ਕਾਠੀ ਹੁੰਦੀ ਹੋਏਗੀ ਘੋੜਿਆਂ ਦੀ। ਤੇ ਸੰਗਤਾਂ ਦਰਸ਼ਨ ਕਰ ਰਹੀਆਂ ਨੇ, ਬੱਚੇ ਪ੍ਰੇਰਿਤ ਹੋ ਰਹੇ ਨੇ, ਬੱਚਿਆਂ ਨੂੰ ਸਿੱਖੀ ਬਾਰੇ ਹੋਰ ਪਤਾ ਲੱਗ ਰਿਹਾ ਕਿ ਮਹਾਰਾਜ ਦਾ ਤੇ ਉਸ ਵੇਲੇ ਦੇ ਕੀ ਜੰਗੀ ਘੋੜੇ ਹੁੰਦੇ ਸੀਗੇ ਤੇ ਸਾਡਾ ਕੀ ਵਿਰਸਾ ਹੈਗਾ। ਤੇ ਬੱਚੇ ਇਸ ਤੋਂ ਬਹੁਤ ਕੁਝ ਸਿੱਖਣਗੇ ਔਰ ਬਹੁਤ ਕੁਝ ਸਿੱਖਣਾ ਚਾਹੀਦਾ ਵੀ ਹੈ। ਵਾਹਿਗੁਰੂ ਜੀ ਕਾ।